ਇਹਦੇ ਨਾਲ ਇੱਕ ਕਹਾਣੀ ਜੁੜੀ ਹੋਈ ਆ। ਕਈ ਸਾਲ ਪਹਿਲਾਂ ਲੋਕ ਸੀਗੇ, ਜਦੋਂ ਸਮੁੰਦਰ ਦੇ ਵਿੱਚ ਮੱਛੀਆਂ ਫੜਨ ਜਾਂਦੇ ਸੀ, ਉਹ ਕ੍ਰਿਸਮਸ ਦੇ ਆਸ-ਪਾਸ ਦੇਖਦੇ ਸੀ ਵੀ ਮੱਛੀਆਂ ਉਹ ਗਾਇਬ ਹੋ ਗਈਆਂ। ਜਦੋਂ ਮੱਛੀਆਂ ਗਾਇਬ ਹੁੰਦੀਆਂ ਸੀ, ਉਹਨਾਂ ਨੇ ਇਸ ਰਹੱਸ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਤਾਂ ਉੱਥੇ ਸਾਹਮਣੇ ਆਇਆ ਵੀ ਇਹ ਦਿਨਾਂ ਦੇ ਵਿੱਚ ਸਮੁੰਦਰ ਦਾ ਪਾਣੀ ਹੈ ਜਿਹੜਾ ਉਹ ਗਰਮ ਹੋ ਜਾਂਦਾ ਸੀ, ਜਿਹਦੇ ਕਰਕੇ ਮਛਲੀਆਂ ਸੀ ਉਹ ਗਾਇਬ ਹੋ ਜਾਂਦੀਆਂ ਸੀ। ਸੋ ਇਹ ਰਹੱਸਮਈ ਘਟਨਾ ਨੂੰ ਉਹਨਾਂ ਨੇ ਨਾਮ ਦਿੱਤਾ। ਸਵਾਗਤ ਆ ਅੱਜ ਦੀ ਵੀਡੀਓ ਦੇ ਵਿੱਚ। ਕੀ ਕਦੇ ਸੋਚਿਆ ਵੀ ਧਰਤੀ ਇੰਨੇ ਗੁੱਸੇ ਦੇ ਵਿੱਚ ਕਿਉਂ ਆ? ਕੀ ਕਾਰਨ ਨੇ ਜਿਹੜੀ ਇੰਨੀ ਤਬਾਹੀ ਕੁਦਰਤ ਨੇ ਮਚਾਈ ਹੋਈ ਆ? 2024 ਦੇ ਵਿੱਚ ਸਿਰਫ ਇੱਕ ਝਲਕ ਸੀ, 2025 ਦੇ ਵਿੱਚ ਉਹਦੇ ਰਿਜ਼ਲਟ ਦਿਖਣੇ ਸ਼ੁਰੂ ਹੋ ਗਏ। ਇਹ ਉਹ ਸਾਲ ਸੀ 2025 ਜਿਹਦੇ ਬਾਰੇ ਵਿਗਿਆਨੀਆਂ ਨੇ ਕਿੰਨੀਆਂ ਹੀ ਚੇਤਾਵਨੀਆਂ ਦਿੱਤੀਆਂ, ਪਰ ਇਨਸਾਨ ਜਾਂ ਸਰਕਾਰਾਂ ਬੇਵੱਸ ਸੀ। ਉਹਨਾਂ ਨੂੰ ਨਹੀਂ ਲੱਗ ਰਿਹਾ ਸੀ ਵੀ 2025 ਇੰਨਾ ਖਤਰਨਾਕ ਹੋ ਸਕਦਾ, ਖਾਸ ਕਰਕੇ ਹਿਮਾਲਿਆ ਖੇਤਰ ਦੇ ਲਈ, ਭਾਰਤ ਦੇ ਵਿੱਚ ਪੰਜਾਬ ਲਈ, ਪਾਕਿਸਤਾਨ ਦੇ ਵਿੱਚ ਪੰਜਾਬ ਲਈ, ਹਿਮਾਚਲ ਲਈ। ਸੋ ਇਹਦੇ ਉੱਪਰ ਗੱਲ ਕਰਾਂਗੇ ਵੀ ਕੀ ਰਾਜ ਨੇ, ਕਿਉਂ ਇਹ ਜਿਹੜਾ ਜਲਵਾਯੂ ਪਰਿਵਰਤਨ ਹੋਇਆ, ਕਿਉਂ ਇੰਨੇ ਮੀਂਹ ਪੈ ਰਹੇ ਨੇ, ਜਿਹੜੇ ਹੜ੍ਹ ਆਏ 2025 ਦੇ, ਅਤੇ ਹੁਣ ਤੱਕ ਦੀ ਪੰਜਾਬ ਦੇ ਵਿੱਚ ਅੰਦਾਜ਼ਾ ਲਾ ਸਕਦੇ ਹਾਂ ਵੀ ਸਭ ਤੋਂ ਵੱਡੀ ਜਿਹੜੀ ਤਰਾਸਦੀ ਹੋਈ ਆ, ਤਬਾਹੀ ਪਾਣੀ ਨੇ ਮਚਾਈ ਆ, ਉਹਦੇ ਪਿੱਛੇ ਕੀ ਕਾਰਨ ਸੀ? ਆਓ ਜਾਣਦੇ ਹਾਂ ਵੀਡੀਓ ਦੇ ਵਿੱਚ। ਇਹ ਸਾਰੀਆਂ ਘਟਨਾਵਾਂ ਕੋਈ ਇਤਫਾਕ ਨਹੀਂ, ਬਲਕਿ ਇੱਕ ਅਜਿਹੀ ਅਦ੍ਰਿਸ਼ ਸ਼ਕਤੀ ਆ ਜਿਹਦੇ ਕਰਕੇ ਇਹ ਘਟਨਾਵਾਂ ਵਾਪਰ ਰਹੀਆਂ ਨੇ। ਪ੍ਰਸ਼ਾਂਤ ਮਹਾਸਾਗਰ ਦੀ ਗਰਮੀ ਤੋਂ ਪੈਦਾ ਹੋਣ ਵਾਲੀ ਇਹ ਸ਼ਕਤੀ ਜਿਹਦਾ ਨਾਮ ਐਲ ਨੀਨੋ, ਉਹਦਾ ਪ੍ਰਭਾਵ ਇਹ ਦੱਸਿਆ ਜਾ ਰਿਹਾ ਵੀ ਐਲ ਨੀਨੋ ਕਰਕੇ ਜਿਹੜੀ ਆ ਇੰਨੀ ਤਬਾਹੀ ਉਹ ਮਚ ਰਹੀ ਆ। ਪਰ ਇਹ ਪੂਰੀ ਕਹਾਣੀ ਨਹੀਂ। ਐਲ ਨੀਨੋ ਵੀ ਇੱਕ ਬਹੁਤ ਵਿਸ਼ਾਲ ਸ਼ਕਤੀ ਨਹੀਂ, ਉਹ ਵੀ ਇੱਕ ਛੋਟਾ ਜਿਹਾ ਹਿੱਸਾ ਇਹ ਸਾਰੀਆਂ ਘਟਨਾਵਾਂ ਦਾ। ਅਸਲ ਰਾਜ ਕੀ ਆ ਉਸ ਦੇ ਪਿੱਛੇ? ਇਹਦੇ ਨਾਲ ਇੱਕ ਕਹਾਣੀ ਜੁੜੀ ਹੋਈ ਆ। ਕਈ ਸਾਲ ਪਹਿਲਾਂ ਲੋਕ ਸੀਗੇ, ਜਦੋਂ ਸਮੁੰਦਰ ਦੇ ਵਿੱਚ ਮੱਛੀਆਂ ਫੜਨ ਜਾਂਦੇ ਸੀ, ਉਹ ਕ੍ਰਿਸਮਸ ਦੇ ਆਸ-ਪਾਸ ਦੇਖਦੇ ਸੀ ਵੀ ਮੱਛੀਆਂ ਉਹ ਗਾਇਬ ਹੋ ਗਈਆਂ। ਜਦੋਂ ਮੱਛੀਆਂ ਗਾਇਬ ਹੁੰਦੀਆਂ ਸੀ, ਉਹਨਾਂ ਨੇ ਇਸ ਰਹੱਸ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਤਾਂ ਉੱਥੇ ਸਾਹਮਣੇ ਆਇਆ ਵੀ ਇਹ ਦਿਨਾਂ ਦੇ ਵਿੱਚ ਸਮੁੰਦਰ ਦਾ ਪਾਣੀ ਹੈ ਜਿਹੜਾ ਉਹ ਗਰਮ ਹੋ ਜਾਂਦਾ ਸੀ, ਜਿਹਦੇ ਕਰਕੇ ਮਛਲੀਆਂ ਸੀ ਉਹ ਗਾਇਬ ਹੋ ਜਾਂਦੀਆਂ ਸੀ। ਸੋ ਇਹ ਰਹੱਸਮਈ ਘਟਨਾ ਨੂੰ ਉਹਨਾਂ ਨੇ ਨਾਮ ਦਿੱਤਾ ਐਲ ਨੀਨੋ ਦਾ। ਐਲ ਨੀਨੋ ਦਾ ਮਤਲਬ ਸੀ ਛੋਟਾ ਜਿਹਾ ਮੁੰਡਾ, ਪਰ ਇਹ ਛੋਟਾ ਜਿਹਾ ਮੁੰਡਾ ਕੋਈ ਮਾਸੂਮ ਸ਼ਕਤੀ ਨਹੀਂ। ਜਦੋਂ ਇਹ ਜਾਗਦਾ ਤਾਂ ਦੁਨੀਆ ਭਰ ਦਾ ਮੌਸਮ ਆ ਜਿਹੜਾ ਉਹ ਬਦਲ ਕੇ ਰੱਖ ਦਿੰਦਾ। ਦੱਖਣੀ ਅਮਰੀਕਾ ਦੇ ਵਿੱਚ ਹੜ੍ਹ ਆਉਂਦੇ ਅਤੇ ਭਾਰਤ ਤੇ ਆਸਟ੍ਰੇਲੀਆ ਦੇ ਵਿੱਚ ਸੋਕਾ ਪੈ ਜਾਂਦਾ। ਇਹੀ ਰਾਜ ਹੈ। 2023-24 ਦਾ ਐਲ ਨੀਨੋ ਸਿਰਫ ਇੱਕ ਦਿਖਾਵਾ ਸੀ, ਇੱਕ ਸ਼ੁਰੂਆਤ ਸੀ ਭਿਆਨਕ ਸਮੇਂ ਦੀ। ਉਹਦਾ ਨਤੀਜਾ 2025 ਦੇ ਵਿੱਚ ਦਿਖਣਾ ਸ਼ੁਰੂ ਹੋ ਗਿਆ। ਹਰ ਪਾਸੇ ਕੁਦਰਤੀ ਆਫਤਾਂ, ਹੜ੍ਹ, ਗਰਮੀ, ਸੋਕਾ, ਜੰਗਲਾਂ ਦੀ ਅੱਗ, ਸਾਰਾ ਕੁਝ ਸੋਚਾਂ ਤੋਂ ਪਰੇ। ਇੰਨੀ ਜ਼ਿਆਦਾ ਤੀਬਰਤਾ, ਇੰਨੀ ਜ਼ਿਆਦਾ ਮਾਤਰਾ ਦੇ ਨਾਲ ਭੂਚਾਲ ਆ ਰਹੇ ਨੇ, ਹੜ੍ਹ ਆ ਰਹੇ ਨੇ। ਪਰ ਸਵਾਲ ਇਹ ਆ ਕਿ ਐਲ ਨੀਨੋ 2025 ਨੂੰ ਇੰਨਾ ਖਤਰਨਾਕ ਬਣਾ ਸਕਦਾ? ਜਵਾਬ ਆ ਨਹੀਂ। ਮਨੁੱਖੀ ਗਲਤੀਆਂ ਤੇ ਐਲ ਨੀਨੋ ਦਾ ਅਸਰ, ਇਹ ਇੱਕ ਬਹੁਤ ਵੱਡਾ ਰਾਜ ਆ। ਆਓ ਗੱਲ ਕਰਦੇ ਹਾਂ ਉਸ ਉੱਪਰ। ਅਸਲ ਰਾਜ ਇਹ ਆ ਵੀ ਐਲ ਨੀਨੋ ਤੇ ਮਨੁੱਖੀ ਗਲਤੀਆਂ ਦਾ ਮੇਲ ਹੋਣ ਜਾ ਰਿਹਾ, ਜਿਹਦੇ ਕਰਕੇ ਤਬਾਹੀ ਦਾ ਮੰਜ਼ਰ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ। ਇਹਨੂੰ ਆਪਾਂ ਇਸ ਤਰੀਕੇ ਨਾਲ ਸਮਝਦੇ ਹਾਂ ਵੀ ਐਲ ਨੀਨੋ ਧਰਤੀ ਦੇ ਉੱਪਰ ਇੱਕ ਕੋੜਾ ਮਾਰਦਾ, ਉਸ ਤੋਂ ਬਾਅਦ ਮੌਸਮ ਦੇ ਵਿੱਚ ਜਿਹੜਾ ਬਦਲਾਅ ਆ ਉਹ ਸ਼ੁਰੂ ਹੋ ਜਾਂਦਾ। ਪਰ ਮਨੁੱਖੀ ਗਲਤੀਆਂ ਨੇ, ਜਿਹਦੇ ਵਿੱਚ ਗਲੋਬਲ ਵਾਰਮਿੰਗ, ਜਲਵਾਯੂ ਪਰਿਵਰਤਨ ਅਤੇ ਹੋਰ ਗੈਸਿਸ, ਗਰੀਨ ਹਾਊਸ ਇੰਪੈਕਟ, ਇਹ ਕਾਫੀ ਜ਼ਿਆਦਾ ਧਰਤੀ ਦੇ ਐਨਵਾਇਰਮੈਂਟ ਨੂੰ ਉਹ ਡਿਸਟਰਬ ਕਰ ਰਿਹਾ। ਸਿੱਧੇ ਸ਼ਬਦਾਂ ਦੇ ਵਿੱਚ ਮਨੁੱਖ ਨੇ ਧਰਤੀ ਨੂੰ ਪਹਿਲਾਂ ਹੀ ਬਿਮਾਰ ਕਰ ਦਿੱਤਾ ਇੰਨੀਆਂ ਗਲਤ ਫੀਡਿੰਗ ਕਰ ਕਰਕੇ, ਅਤੇ ਹੁਣ ਐਲ ਨੀਨੋ ਧਰਤੀ ਦੇ ਉੱਪਰ ਕੋੜਾ ਮਾਰ ਰਿਹਾ ਅਤੇ ਧਰਤੀ ਤੋਂ ਉਹ ਚੀਜ਼ ਸਹੀ ਨਹੀਂ ਜਾ ਰਹੀ। ਆਪਾਂ ਇੱਕ ਬਿਮਾਰ ਇਨਸਾਨ ਨੂੰ ਜਦੋਂ ਧੱਕੇ ਨਾਲ ਉਠਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਉਹ ਕੀ ਰਿਐਕਸ਼ਨ ਦਊਗਾ, ਤੁਹਾਨੂੰ ਇਹ ਚੀਜ਼ ਸਮਝ ਜਾਣੀ ਚਾਹੀਦੀ ਆ। ਸੋ ਧਰਤੀ ਦੇ ਨਾਲ ਵੀ ਸੇਮ ਉਸੇ ਤਰੀਕੇ ਦੇ ਨਾਲ ਇਹ ਚੀਜ਼ਾਂ ਵਾਪਰ ਰਹੀਆਂ ਨੇ। ਐਲ ਨੀਨੋ ਜ਼ਬਰਦਸਤੀ ਧਰਤੀ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰ ਰਿਹਾ, ਪਰ ਧਰਤੀ ਤੋਂ ਉਹ ਚੀਜ਼ ਬਰਦਾਸ਼ਤ ਨਹੀਂ ਹੋ ਰਹੀ। ਇਹੀ ਕਾਰਨ ਆ ਜਿਹੜੀ ਕੁਦਰਤੀ ਆਫਤ ਆ ਇੰਨੇ ਵੱਡੇ ਪੱਧਰ 'ਤੇ ਪੂਰੇ ਵਿਸ਼ਵ ਭਰ ਦੇ ਵਿੱਚ ਆ ਰਹੀ ਆ। ਹੁਣ ਦੇ ਸਮੇਂ ਦੇ ਵਿੱਚ ਪੰਜਾਬ, ਜੰਮੂ ਕਸ਼ਮੀਰ, ਹਿਮਾਚਲ ਅਤੇ ਪਾਕਿਸਤਾਨ ਦਾ ਪੰਜਾਬ ਹੋ ਗਿਆ, ਇਹ ਇਸ ਤੋਂ ਬੁਰੀ ਤਰ੍ਹਾਂ ਪ੍ਰਭਾਵਿਤ ਨੇ। ਕੀ ਪੰਜਾਬ ਵੀ ਐਲ ਨੀਨੋ ਕਰਕੇ ਪ੍ਰਭਾਵਿਤ ਹੋ ਰਿਹਾ? ਜਿਹੜਾ ਪੰਜਾਬ ਦੇ ਵਿੱਚ ਹੜ੍ਹ ਆ ਰਹੇ ਨੇ, ਉਹ ਐਲ ਨੀਨੋ ਦਾ ਪ੍ਰਭਾਵ ਆ? ਜੇ ਸਿੱਧੇ ਸ਼ਬਦਾਂ ਦੇ ਵਿੱਚ ਗੱਲ ਕਰੀਏ ਤਾਂ ਇਹਦਾ ਪ੍ਰਭਾਵ ਹੈਗਾ ਪੰਜਾਬ ਦੇ ਵਿੱਚ ਵੀ। ਐਲ ਨੀਨੋ ਦੇ ਪ੍ਰਭਾਵ ਕਰਕੇ ਜਿਹੜਾ ਪਹਾੜਾਂ ਦੇ ਵਿੱਚ, ਹਿਮਾਲਿਆ ਬੈਲਟ ਦੇ ਵਿੱਚ ਲੈਂਡਸਲਾਈਡ ਵਧੀਆਂ, ਜਲਵਾਯੂ ਪਰਿਵਰਤਨ ਹੋਇਆ, ਧਰਤੀ ਦਾ ਜਿਹੜਾ ਤਾਪਮਾਨ ਆ ਉਹ ਗਰਮ ਹੋ ਰਿਹਾ, ਵੱਧ ਰਿਹਾ, ਸਮੁੰਦਰੀ ਸਤ੍ਹਾ ਵਾ ਉਹ ਗਰਮ ਹੋ ਰਹੀ ਆ, ਉਹਦੇ ਕਰਕੇ ਇਹ ਸਾਰੀਆਂ ਘਟਨਾਵਾਂ ਵਾਪਰ ਰਹੀਆਂ ਨੇ। ਇਹ ਇੱਕ ਅਜਿਹਾ ਕੁਦਰਤੀ ਪੈਟਰਨ ਹੈ ਜੋ ਸਿੱਧਾ ਪ੍ਰਸ਼ਾਂਤ ਮਹਾਂਸਾਗਰ ਦੇ ਨਾਲ ਸੰਬੰਧ ਰੱਖਦਾ ਹੈ। ਜਦੋਂ ਪ੍ਰਸ਼ਾਂਤ ਮਹਾਂਸਾਗਰ ਗਰਮ ਹੋ ਜਾਂਦਾ ਹੈ ਤਾਂ ਉਹ ਭਾਰਤ ਦੇ ਮੌਨਸੂਨ ਨੂੰ ਹਿਲਾ ਕੇ ਰੱਖ ਦਿੰਦਾ ਹੈ, ਅਨਿਯਮਿਤ ਤੌਰ 'ਤੇ ਸੀਮਤ ਕਰ ਦਿੰਦਾ। 2023 ਅਤੇ 24 ਦੇ ਵਿੱਚ ਐਲ ਨੀਨੋ ਦਾ ਪ੍ਰਭਾਵ ਸੀਗਾ ਜਿਹੜਾ ਬਹੁਤ ਮਜ਼ਬੂਤ ਸੀ, ਜਿਹਦਾ ਅਸਰ 2025 ਦੇ ਵਿੱਚ ਦੇਖਣ ਨੂੰ ਮਿਲਿਆ। ਕਈ ਜਗ੍ਹਾ 'ਤੇ ਭਾਰਤ ਦੇ ਵਿੱਚ ਸੋਕਾ ਅਤੇ ਕਈ ਜਗ੍ਹਾ 'ਤੇ ਬਹੁਤ ਜ਼ਿਆਦਾ ਵਰਖਾ ਹੋਈ। ਪੰਜਾਬ ਦੇ ਵਿੱਚ ਭਾਰੀ ਵਰਖਾ ਅਤੇ ਅਚਨਚੇਤੀ ਵਰਖਾ ਹੋਣ ਦਾ ਕਾਰਨ ਆ, ਹੜ੍ਹ ਆਉਣ ਦਾ ਕਾਰਨ ਆ, ਉਹ ਵੀ ਐਲ ਨੀਨੋ ਦੇ ਨਾਲ ਸੰਬੰਧਿਤ ਆ ਜਿਹੜਾ ਉਹ ਦੱਸਿਆ ਜਾ ਰਿਹਾ। ਕੀ ਮਨੁੱਖ ਨੂੰ ਭਵਿੱਖ ਵਿੱਚ ਵੀ ਇਹਨਾਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਸਕਦਾ? ਕਿਉਂਕਿ ਐਲ ਨੀਨੋ ਦਾ ਪ੍ਰਭਾਵ ਆ ਜਿਹੜਾ ਉਹ ਬਹੁਤ ਹੋ ਸਕਦਾ ਆਉਣ ਵਾਲੇ 2 ਤੋਂ 7 ਸਾਲਾਂ ਦੇ ਵਿੱਚ।
ਭਾਰੀ ਵਰਖਾ ਦੇਖਣ ਨੂੰ ਮਿਲੂਗੀ, ਬੇਅੰਤਾ ਦਾ ਸੋਕਾ ਦੇਖਣ ਨੂੰ ਮਿਲੂਗਾ। ਜਿੱਥੇ ਹੜ੍ਹ ਆਉਂਦੇ ਨੇ, ਉਹਨਾਂ ਦਾ ਅੰਦਾਜ਼ਾ ਨਹੀਂ ਲਗਾਇਆ ਜਾਊਗਾ ਵੀ ਕਿਸ ਹੱਦ ਤੱਕ ਹੜ੍ਹ ਆ ਸਕਦੇ ਨੇ ਅਤੇ ਭੂਚਾਲਾਂ ਦੀ ਕੋਈ ਵੀ ਸਮਰੱਥਾ ਨਹੀਂ ਉਹ ਵੀ ਕਿੰਨੀ ਤੀਬਰਤਾ ਵਾਲੇ ਆਉਣਗੇ। ਪਰ ਮਨੁੱਖਾਂ ਨੂੰ ਸਮਝਦਾਰ ਹੋ ਜਾਣਾ ਚਾਹੀਦਾ ਵੀ ਅਗਰ ਐਲ ਨੀਨੋ ਆਊਗਾ ਤਾਂ ਉਹਦੇ ਲਈ ਪਹਿਲਾਂ ਤਿਆਰ ਹੋਣਾ ਚਾਹੀਦਾ, ਕਿਉਂਕਿ ਇਹ ਕੁਦਰਤੀ ਘਟਨਾਵਾਂ ਵਾਪਰਦੀਆਂ ਅਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਐਲ ਨੀਨੋ ਦਾ ਰੂਪ ਆ ਜਿਹੜਾ ਉਹ ਹੋਰ ਵੀ ਭਿਆਨਕ ਅਤੇ ਖਤਰਨਾਕ ਹੋਣ ਵਾਲਾ। ਬਾਕੀ ਤੁਸੀਂ ਦੱਸਿਓ ਇਸ ਜਾਣਕਾਰੀ ਤੋਂ ਵੀ ਤੁਸੀਂ ਕਿਵੇਂ ਪ੍ਰਭਾਵਿਤ ਹੋਏ, ਤੁਹਾਨੂੰ ਇਹ ਚੀਜ਼ ਸਹੀ ਲੱਗ ਰਹੀ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਸਾਰਿਆਂ ਨੂੰ ਪਤਾ ਲੱਗੇ ਵੀ ਵਾਤਾਵਰਨ ਦੇ ਪਰਿਵਰਤਨ ਦੇ ਵਿੱਚ ਜਾਂ ਇਹਦੀਆਂ ਬਾਰਿਸ਼ਾਂ ਹੋ ਰਹੀਆਂ ਨੇ, ਹੜ੍ਹ ਆ ਰਹੇ ਨੇ, ਉਹਦਾ ਹੋਰ ਕਾਰਨ ਕੀ ਆ। ਸੋ ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।